ਸਤਿ ਸ਼੍ਰੀ ਅਕਾਲ ਜੀ, ਮੈਂ ਹਾਜ਼ਰ ਹੋ ਗਈ ਹਾਂ ਇੱਕ ਨਵੀਂ ਕਹਾਣੀ ਲੈ ਕੇ ਤੇ ਅੱਜ ਦੀ ਕਹਾਣੀ ਦਾ ਨਾਂ ਹੈ ਇੱਕ ਕਦਮ। ਇੱਕ ਪਿੰਡ ਦੇ ਕੋਲ ਇੱਕ ਬਹੁਤ ਹੀ ਸੁੰਦਰ ਪਹਾੜ ਸੀ। ਉਸ ਪਹਾੜ ਦੇ ਕੋਲ ਇੱਕ ਬਹੁਤ ਹੀ ਸੁੰਦਰ ਮੰਦਰ ਸੀ। ਉਹ 10 ਮੀਲ ਦੀ ਦੂਰੀ ਤੇ ਹੀ ਸੀ ਤੇ ਪਿੰਡ ਤੋਂ ਇਹ ਮੰਦਰ ਦਿਖਾਈ ਦਿੰਦਾ ਸੀ। ਦੂਰ ਦੂਰ ਦੇ ਲੋਕ ਉਸ ਮੰਦਰ ਦੇ ਦਰਸ਼ਨ ਕਰਨ ਆਉਂਦੇ ਤੇ ਉਸ ਪਹਾੜ ਨੂੰ ਦੇਖਣ ਜਾਂਦੇ। ਉਸ ਪਿੰਡ ਵਿੱਚ ਇੱਕ ਨੌਜਵਾਨ ਸੀ। ਉਹ ਵੀ ਸੋਚਦਾ ਸੀ ਕਿ ਕਦੀ ਮੈਂ ਵੀ ਦੇਖ ਕੇ ਆਵਾਂਗਾ, ਲੇਕਿਨ ਇੱਕ ਦਿਨ ਉਸਨੇ ਤੈਅ ਕੀਤਾ ਕਿ ਮੈਂ ਕਦੋਂ ਤੱਕ ਰੁਕਿਆ ਰਹਾਂਗਾ, ਅੱਜ ਰਾਤ ਮੈਂ ਉੱਠ ਕੇ ਚਲਾ ਜਾਣਾ ਏ। ਸਵੇਰੇ ਧੁੱਪ ਵੱਧ ਜਾਂਦੀ ਸੀ, ਇਸ ਲਈ ਉਹ 2 ਵਜੇ ਰਾਤ ਨੂੰ ਉੱਠਿਆ। ਉਸਨੇ ਲਾਲਟੈਨ ਜਗਾਈ ਤੇ ਪਿੰਡੋਂ ਬਾਹਰ ਆ ਗਿਆ। ਬਹੁਤ ਹੀ ਹਨੇਰੀ ਰਾਤ ਸੀ। ਉਹ ਡਰ ਗਿਆ। ਉਸਨੇ ਸੋਚਿਆ, ਛੋਟੀ ਜਿਹੀ ਲਾਲਟੈਨ ਆ, 2-3 ਕਦਮ ਤੱਕ ਰੋਸ਼ਨੀ ਜਾਂਦੀ ਆ, 10 ਮੀਲ ਦਾ ਫਾਸਲਾ ਹੈ। 10 ਮੀਲ ਦਾ ਹਨੇਰਾ ਐਨੀ ਛੋਟੀ ਜਿਹੀ ਲਾਲਟੈਨ ਨਾਲ ਕਿਵੇਂ ਕੱਟੇਗਾ? ਹਨੇਰਾ ਇੰਨਾ ਵਿਸ਼ਾਲ ਹੈ ਤੇ ਐਨੀ ਛੋਟੀ ਜਿਹੀ ਲਾਲਟੈਨ ਹੈ ਮੇਰੇ ਕੋਲ, ਇਸ ਦੇ ਨਾਲ ਕੀ ਹੋਵੇਗਾ? ਇਹਦੇ ਨਾਲ 10 ਮੀਲ ਪਾਰ ਨਹੀਂ ਕੀਤੇ ਜਾ ਸਕਦੇ। ਸੂਰਜ ਦਾ ਰਸਤਾ ਦੇਖਣਾ ਚਾਹੀਦਾ ਏ, ਫਿਰ ਠੀਕ ਰਹੇਗਾ। ਉਹ ਉੱਥੇ ਹੀ ਪਿੰਡ ਦੇ ਬਾਹਰ ਬੈਠ ਗਿਆ। ਇਹ ਠੀਕ ਵੀ ਸੀ, ਉਸ ਦੇ ਹਿਸਾਬ ਨਾਲ ਬਿਲਕੁਲ ਸਹੀ ਸੀ ਤੇ ਆਮ ਤੌਰ ਤੇ ਅਜਿਹਾ ਹੀ ਹਿਸਾਬ ਬਹੁਤੇ ਲੋਕਾਂ ਦਾ ਹੁੰਦਾ। 3 ਫੁੱਟ ਤੱਕ ਤਾਂ ਰੋਸ਼ਨੀ ਪਹੁੰਚਦੀ ਹੈ ਤੇ 10 ਮੀਲ ਲੰਬਾ ਰਸਤਾ ਹੈ। ਜੇਕਰ ਤਕਸੀਮ ਕਰੀਏ 10 ਮੀਲ ਵਿੱਚ 3 ਫੁੱਟ ਨੂੰ, ਤਾਂ ਕੀ ਇਸ ਲਾਲਟੈਨ ਨਾਲ ਕੰਮ ਚੱਲਣ ਵਾਲਾ ਹੈ? ਲੱਖਾਂ ਲਾਲਟੈਨਾਂ ਚਾਹੀਦੀਆਂ ਹਨ, ਫਿਰ ਕਿਤੇ ਕੁਝ ਹੋ ਸਕਦਾ ਹੈ। ਉਹ ਉੱਥੇ ਡਰਿਆ ਹੋਇਆ ਬੈਠਾ ਸੀ ਤੇ ਸਵੇਰ ਦੀ ਉਡੀਕ ਕਰਦਾ ਸੀ। ਉਸੇ ਵੇਲੇ ਇੱਕ ਬੁੱਢਾ ਆਦਮੀ ਇੱਕ ਛੋਟੇ ਜਿਹੇ ਦੀਵੇ ਨੂੰ ਹੱਥ ਵਿੱਚ ਲੈ ਕੇ ਤੁਰਿਆ ਜਾ ਰਿਹਾ ਸੀ। ਉਸਨੇ ਬੁੱਢੇ ਨੂੰ ਪੁੱਛਿਆ, ਪਾਗਲ ਹੋ ਗਿਆ? ਕੁਝ ਹਿਸਾਬ ਦਾ ਪਤਾ ਤੈਨੂੰ? 10 ਮੀਲ ਦਾ ਲੰਬਾ ਰਸਤਾ, ਤੇਰੇ ਦੀਵੇ ਤੋਂ ਤਾਂ ਇੱਕ ਕਦਮ ਦੀ ਰੋਸ਼ਨੀ ਨਹੀਂ ਪੈਂਦੀ। ਉਸ ਬੁੱਢੇ ਨੇ ਕਿਹਾ, ਪਾਗਲ, ਇੱਕ ਕਦਮ ਤੋਂ ਵੱਧ ਕਦੇ ਕੋਈ ਚੱਲ ਸਕਿਆ? ਇੱਕ ਕਦਮ ਤੋਂ ਵੱਧ ਮੈਂ ਚੱਲ ਵੀ ਨਹੀਂ ਸਕਦਾ। ਰੋਸ਼ਨੀ ਚਾਹੇ 1000 ਮੀਲ ਵੀ ਪੈਂਦੀ ਰਹੇ ਤੇ ਜਦੋਂ ਤੱਕ ਮੈਂ ਇੱਕ ਕਦਮ ਚੱਲਦਾ ਹਾਂ, ਉਦੋਂ ਤੱਕ ਰੋਸ਼ਨੀ ਇੱਕ ਕਦਮ ਅੱਗੇ ਵੱਧ ਜਾਂਦੀ ਏ। 10 ਮੀਲ ਕੀ ਏ, ਮੈਂ 10,000 ਮੀਲ ਪਾਰ ਕਰ ਲਵਾਂਗਾ। ਉੱਠ ਆ, ਤੂੰ ਕਿਉਂ ਬੈਠਾ ਏ? ਤੇਰੇ ਕੋਲ ਤਾਂ ਚੰਗੀ ਲਾਲਟਨ ਏ। ਇੱਕ ਕਦਮ ਤੂੰ ਅੱਗੇ ਚੱਲੇਗਾ, ਰੋਸ਼ਨੀ ਓਨੀ ਅੱਗੇ ਵੱਧ ਜਾਵੇਗੀ। ਠੀਕ ਹੀ ਇਸ ਕਹਾਣੀ ਵਾਂਗ ਅਸੀਂ ਵੀ ਕਈ ਵਾਰ ਇਸ ਤਰ੍ਹਾਂ ਹੀ ਕਰਦੇ ਹਾਂ। ਅਸੀਂ ਆਪਣੇ ਆਪ ਤੇ ਵਿਸ਼ਵਾਸ ਹੀ ਨਹੀਂ ਕਰਦੇ ਕਿ ਅਸੀਂ ਮੰਜ਼ਿਲ ਨੂੰ ਪ੍ਰਾਪਤ ਕਰ ਲਵਾਂਗੇ। ਅਸੀਂ ਬਹਾਨੇ ਬਣਾਉਣੇ ਸ਼ੁਰੂ ਕਰ ਦਿੰਨੇ ਹਾਂ ਕਿ ਮੇਰੇ ਕੋਲ ਆਹ ਨਹੀਂ ਹੈਗਾ, ਮੇਰੇ ਕੋਲ ਇੰਨਾ ਕੁ ਹੈਗਾ, ਇਸ ਲਈ ਮੈਂ ਆਪਣੀ ਮੰਜ਼ਿਲ ਨਹੀਂ ਪ੍ਰਾਪਤ ਕਰ ਸਕਿਆ। ਅਸੀਂ ਇੱਕ ਲਿਸਟ ਬਣਾ ਛੱਡਦੇ ਹਾਂ ਬਹਾਨਿਆਂ ਦੀ।
ਤਾਂ ਕਿ ਸਾਨੂੰ ਕੋਈ ਮਿਲੇ ਤੇ ਸਾਨੂੰ ਪੁੱਛੇ ਤੂੰ ਇਹ ਪ੍ਰਾਪਤ ਨਹੀਂ ਕੀਤਾ, ਤੇ ਅਸੀਂ ਦੱਸ ਸਕੀਏ। ਨਹੀਂ, ਸਾਡੇ ਕੋਲ ਜੋ ਕੁਝ ਹੈਗਾ, ਜਿੰਨੇ ਕੁ ਸੋਰਸ ਹੈਗੇ ਆ, ਅਸੀਂ ਉਹਨਾਂ ਨੂੰ ਵਰਤ ਕੇ ਵੀ ਮੰਜ਼ਿਲ ਨੂੰ ਪ੍ਰਾਪਤ ਕਰ ਸਕਦੇ ਹਾਂ। ਜ਼ਰੂਰਤ ਆ ਇੱਕ ਹੌਸਲੇ ਦੀ। ਤੇ ਜਿਸ ਦਿਨ ਅਸੀਂ ਆਪਣੇ ਮਨ 'ਚ ਧਾਰ ਲਿਆ ਕਿ ਅਸੀਂ ਆਹ ਪ੍ਰਾਪਤ ਕਰਨਾ, ਸਾਡੀ ਮੰਜ਼ਿਲ ਕੀ ਆ, ਤੇ ਅਸੀਂ ਉਸ ਦਿਨ ਇੱਕ ਇੱਕ ਕਦਮ ਪੁੱਟਦੇ ਹੋਏ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲਵਾਂਗੇ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।